ਹੱਥ ਦੇ ਵਿੱਚ ਫਟੇ ਹੋਏ ਕੱਪੜੇ ਫੜ ਕੇ ਬੈੱਡ ਦੇ ਵੱਲ ਇਸ਼ਾਰਾ ਕਰ ਰਹੀ ਜਿਸ ਮਹਿਲਾ ਨੂੰ ਤੁਸੀਂ ਦੇਖ ਰਹੇ ਹੋ, ਇਸ ਮਹਿਲਾ ਨੇ ਦੱਸਿਆ ਕਿ ਇਸ ਬੈੱਡ ਦੇ ਉੱਤੇ ਦੋ ਵਿਅਕਤੀਆਂ ਨੇ ਉਸ ਦੇ ਨਾਲ ਅਜਿਹਾ ਕੰਮ ਕੀਤਾ ਹੈ ਜੋ ਦੱਸਣਯੋਗ ਨਹੀਂ ਅਤੇ ਉਹਨਾਂ ਦੋਨਾਂ ਨੇ ਉਸ ਦੇ ਕੱਪੜੇ ਵੀ ਪਾੜ ਦਿੱਤੇ। ਮਾਮਲਾ ਫਿਰੋਜ਼ਪੁਰ ਦੇ ਪਿੰਡ ਚਾਵਲਾ ਦਾ, ਜਿੱਥੇ ਕਿ ਇੱਕ ਮਾੜੇ ਕੰਮ ਕਰਨ ਦਾ ਮਾਮਲਾ ਸਾਹਮਣੇ ਆਇਆ। ਮਹਿਲਾ ਨੇ ਆਪਣੇ ਗੁਆਂਢੀਆਂ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਉਸ ਦੇ ਨਾਲ ਘਿਨਾਉਣੀ ਵਾਰਦਾਤ ਕੀਤੀ ਹੈ।
ਹੂੰ।
ਤੇ ਕਹਿੰਦਾ ਆਇਆ ਤੇ ਕਹਿੰਦਾ ਪੈਸੇ ਦਿਓ। ਮੈਂ ਕਿਹਾ ਪੈਸੇ ਤਾਂ ਨਹੀਂ ਹੈਗੇ, ਜਦੋਂ ਮੇਰਾ ਘਰ ਵਾਲਾ ਆਵੇਗਾ ਤੇ ਉਹ ਹੀ ਦੇਵੇਗਾ, ਉਹਨੂੰ ਪਤਾ ਹੈ ਲੈਣ ਦੇਣ ਦਾ, ਸਾਨੂੰ ਨਹੀਂ ਪਤਾ ਇਹਦੇ, ਸਾਨੂੰ ਨਹੀਂ ਪਤਾ ਕਿੰਨੇ ਦਿੱਤੇ ਨੇ ਕਿੰਨੇ ਨਹੀਂ ਦਿੱਤੇ।
ਘਰ ਵਾਲਾ ਕਿੱਥੇ ਗਿਆ ਜੀ?
ਜੀ ਮੇਰਾ ਘਰ ਵਾਲਾ 2 ਮਹੀਨਾ ਡੇਢ ਹੋ ਗਿਆ ਸੀ ਪਹਿਲਾਂ ਗਾਇਬ ਸੀ। ਅਸੀਂ ਉਹਦੇ ਪਰੇਸ਼ਾਨ, ਦਰਖਾਸਤਾਂ ਵੀ ਲਾਈਆਂ ਤੇ ਸਾਨੂੰ ਬੜੀ ਕੋਸ਼ਿਸ਼ ਕੀਤੀ ਲੱਭਣ ਦੀ, ਸਾਨੂੰ ਨਹੀਂ ਲੱਭਿਆ। ਉਹਦੀ ਅਸੀਂ ਵੀ ਪਾਈਆਂ, ਖਬਰ ਵੀ ਲਵਾਈ, ਕੋਈ ਸਾਡਾ ਉਹਨਾਂ ਪਤਾ ਸੁਰ ਨਹੀਂ ਲੱਗਦਾ ਪਿਆ। ਅਸੀਂ ਤਾਂ ਪਹਿਲਾਂ ਪਰੇਸ਼ਾਨ ਸੀ, ਸਾਡੇ ਨਾਲ ਆ ਕੇ ਤੇ ਫਿਰ ਪਰੇਸ਼ਾਨ। ਇਹ ਨਹੀਂ ਪਤਾ ਮੇਰੇ ਘਰ ਵਾਲਾ ਨਾਲ ਪਹਿਲਾਂ ਆਵਣ ਜਾਵਣ ਇਹਦਾ ਹੈਗਾ ਸੀ।
ਹੂੰ। ਪਿੰਡ ਦਾ ਹੀ ਬੰਦਾ?
ਤੇ ਬਸ ਹਾਂ ਪਿੰਡ ਦਾ ਬੰਦਾ ਹੈ। ਤੇ ਇਹਦੀ ਨੀਅਤ ਮਾੜੀ, ਅੰਦਰ ਆਉਣ ਵਿੱਚ ਇਹਦੀ ਨੀਅਤ ਮਾੜੀ ਹੋ ਗਈ।
ਹੂੰ।
ਤੇ ਮੈਂ ਹਾਂਜੀ ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਂਹ ਤੋਂ ਫੜ ਕੇ ਤੇ ਬੈੱਡ ਤੇ ਸੱਟ ਲਿਆ ਇਹਨੇ।
ਘਰੇ ਆਇਆ? ਕੀ ਕਰ ਰਿਹਾ? ਹੂੰ।
ਬੈੱਡ ਸੱਟਣ ਨਾਲ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਰੀ ਕੋਸ਼ਿਸ਼ ਕੀਤੀ ਇਹਨੇ, ਦੂਜਾ ਆਪਣੇ ਰੈਪ ਵੀ ਕੀਤਾ ਇਹਨੇ ਮੇਰੇ ਨਾਲ।
ਰੇਪ ਕੀਤਾ?
ਹਾਂਜੀ।
ਹੂੰ।
ਤੇ ਫਿਰ ਇਹਨੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ ਤੇ ਡਿੱਗ ਪਿਆ ਤੇ ਬਾਹਰ ਮੈਂ ਭੱਜੀ ਤੇ ਮੇਰੇ ਮਗਰੇ ਭੱਜਿਆ। ਇੰਨੇ ਨਾਲ ਉਹਦਾ ਭਰਾ ਵੱਡਾ ਆ ਗਿਆ ਮਲਕੀਤ ਸਿੰਘ, ਤੇ ਉਹਨਾਂ ਮੈਨੂੰ ਗਲਮੇ ਤੋਂ ਫੜ ਕੇ ਥੱਲੇ ਸੱਟ ਲਿਆ ਤੇ ਮੇਰੇ ਕੱਪੜੇ ਵੀ ਪਾੜ ਤੇ ਮੇਰੇ ਗੁਪਤ ਅੰਗਾਂ ਨੂੰ ਛੇੜਛਾੜ ਵੀ ਇਹਨਾਂ ਕੀਤੀ।
ਹੂੰ। ਹੂੰ। ਹੂੰ।
ਹਾਂ, ਤੇ ਮੇਰੇ ਨਾਲ ਬੜਾ ਇਹਨਾਂ ਰੂਹਾ ਤੇ ਮੈਨੂੰ ਕੂਹਣੀਆਂ ਨਾਲ ਕੁੱਟਿਆ ਨੇ, ਗੁੱਝੀਆਂ ਸੱਟਾਂ ਮੈਨੂੰ ਲਾਈਆਂ ਇਹਨਾਂ।
ਚਲੋ। ਹੂੰ। ਕੱਪੜੇ ਵੀ ਪਾੜੇ ਨੇ?
ਹਾਂਜੀ, ਮੇਰੇ ਕੱਪੜੇ ਵੀ ਇਹਨਾਂ ਸਾਰੇ ਪਾੜ ਤੇ।
ਦੋ ਭਰਾਵਾਂ ਵੱਲੋਂ ਕੀਤੀ ਗਈ?
ਦੋ ਭਰਾਵਾਂ ਨੇ ਪਾੜੇ ਨੇ, ਦੋਵੇਂ ਭਰਾ ਮੈਨੂੰ ਛਛੋਲੀ ਪਹਿਲਾਂ ਮੈਨੂੰ ਰੈਪ ਕੀਤਾ ਉਹਦੇ ਛੋਟੇ ਭਰਾ ਨੇ।
ਹੂੰ। ਹੂੰ।
ਹਾਂ, ਮੈਨੂੰ ਕੁੱਟ ਮਾਰ ਕੀਤੀ ਤੇ ਬਾਹਰ ਭੱਜ ਗਿਆ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਇਹਨਾਂ ਤੇ ਕੀਤੀ ਗਈ?
ਜੀ ਕਾਰਵਾਈ ਕੀਤੀ, ਦਰਖਾਸਤ ਵੀ ਲਾਈ, ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ। ਫਿਰ ਮੈਂ ਇਹਨਾਂ ਦਾ ਪਰਚਾ ਕਟਾਇਆ, ਕੋਈ ਉਹਨਾਂ ਨੂੰ ਕੋਈ ਫੜਨ ਨਹੀਂ ਆਇਆ, ਕੁਛ ਨਹੀਂ ਕੀਤਾ ਨਾ।
ਹੂੰ। ਹੁਣ ਦੋਸ਼ੀ ਧਮਕੀਆਂ ਦਿੰਦੇ ਨੇ?
ਹਾਂਜੀ, ਮੈਨੂੰ ਧਮਕੀਆਂ ਦਿੰਦੇ, ਸਾਡਾ ਕੀ ਕਰ ਲਿਆ ਪੁਲਿਸ ਨੇ, ਕੁਛ ਨਹੀਂ ਕਰ ਸਕਦੇ।
ਹੂੰ। ਕੀ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ, ਕਿਸ ਤਰ੍ਹਾਂ?
ਇਹ ਨਹੀਂ ਪਤਾ ਕੀ ਕੁਛ ਦਿੰਦੇ ਪਏ ਤਾਂ ਹੀ ਨਹੀਂ ਪੁਲਿਸ ਚੱਕਦੀ ਪਈ ਉਹਨਾਂ ਨੂੰ।
ਕੋਈ ਇਹ ਗ੍ਰਿਫਤਾਰੀ ਨਹੀਂ ਪਈ ਕਿਸੇ ਦੀ?
ਹਾਂਜੀ।
ਕਿਸੇ ਦੀ ਗ੍ਰਿਫਤਾਰੀ ਨਹੀਂ ਪਈ?
ਨਾ ਨਾ।
ਕਿੰਨੀ ਕੁ ਵਾਰੀ ਤੁਸੀਂ ਚੱਕਰ ਲਗਾਏ ਥਾਣੇ?
ਅਸੀਂ ਤਾਂ 5-6 ਵਾਰੀ ਹੋ ਆਏ, ਫਿਰੋਜ਼ਪੁਰ ਵੀ ਗਏ ਅਸੀਂ, ਥਾਣੇ 'ਚ ਵੀ 5-6 ਵਾਰੀ। ਅੱਗੋਂ ਸਾਨੂੰ ਕਹਿੰਦੇ ਕੋਈ ਨਹੀਂ ਆਪਾਂ ਨਿਬੇੜ ਲਾਵਾਂਗੇ, ਤੁਹਾਡਾ ਬਹਿ ਕੇ ਤੁਸੀਂ ਇਹ ਕੰਮ ਨਾ ਕਰੋ, ਤੁਹਾਡਾ ਬਹਿ ਕੇ ਇੰਨੇ ਦਿਨ ਅਸੀਂ ਉਡੀਕਦੇ ਰਹੇ, ਸਾਡੀ ਕੋਈ ਸੁਣਾਈ ਨਹੀਂ, ਕਿਸੇ ਸਾਡਾ ਰਾਜੀਨਾਮਾ ਨਹੀਂ ਕਰਾਇਆ।
ਹੂੰ। ਕੋਈ ਇਹ ਵੱਡਾ ਨੁਕਸਾਨ ਵੀ ਕਰ ਸਕਦੇ ਨੇ?
ਹਾਂਜੀ, ਮੈਨੂੰ ਖਤਰਾ ਇਹਨਾਂ ਤੇ।
ਵੱਡਾ ਨੁਕਸਾਨ ਵੀ ਕਰ ਸਕਦੇ।
ਹਾਂਜੀ, ਕਰ ਸਕਦੇ ਨੇ ਮੇਰੇ ਨਾਲ।
ਠੀਕ।
ਛੋਟੇ ਛੋਟੇ ਮੇਰੇ ਬੱਚੇ ਨੇ, ਬੰਦਾ ਮੇਰੇ 2 ਮਹੀਨੇ ਹੋਣ ਵਾਲੇ ਨੇ, ਘਰੇ ਨਹੀਂ ਹੈਗਾ।
ਇਕੱਲੇ ਰਹਿੰਦੇ ਘਰ 'ਚ, ਡਰ ਕੇ ਰਹਿੰਦੇ, ਕਿਸ ਤਰ੍ਹਾਂ?
ਹਾਂਜੀ, ਕੱਲ ਹਾਂਜੀ ਡਰ ਕੇ ਰਵੀਗਾ ਸੀ। ਮੈਂ ਕਿੰਨੇ ਦਿਨ ਤਾਂ ਅਸੀਂ ਪਾਸੇ ਰਹੇ ਹਾਂ, ਮੈਨੂੰ ਖਤਰਾ ਸੀ ਮੇਰੇ ਨਾਲ ਕੋਈ ਨਾ ਕੋਈ ਉਹੋ ਜਿਹੀ ਫਿਰ ਹਰਕਤ ਕਰ ਦੇਣ।
ਹੂੰ। ਹੁਣ
ਇਸ ਡਰ ਨਾਲ ਫਿਰ ਮੇਰੇ ਰਿਸ਼ਤੇਦਾਰ ਆਖਣ ਨਹੀਂ ਤੂੰ ਕਦੇ ਘਰੇ ਚੱਲ।
ਹੁਣ ਇਨਸਾਫ ਮੰਗ ਰਹੇ ਉਹਨਾਂ ਦਾ ਇਨਸਾਫ ਮਿਲਣਾ?
ਹਾਂਜੀ, ਬਸ ਮੈਨੂੰ ਆਪਦਾ ਸਾਥ ਮਿਲ ਜਾਏ, ਬਸ ਮੈਨੂੰ ਸਜ਼ਾ ਹੋ ਜਾਵੇ ਇਹਨਾਂ ਨੂੰ।
ਠੀਕ।
ਹਾਂਜੀ, ਮੈਨੂੰ ਨਹੀਂ ਪਤਾ। ਮੈਂ ਸਵੇਰੇ ਸਵੇਰ ਦਾ ਟਾਈਮ ਸੀ 8 ਵਜੇ ਦਾ, ਮੈਂ ਬਾਹਰ ਗਈ ਹੋਈ ਸੀ ਘੁੰਮਣ ਤੇ ਮੈਂ ਅੱਗੇ ਮੇਰੀ ਆਦਤ ਹੈ, ਮੈਂ ਜਾਂਦੀ ਹੁੰਦੀ ਹਾਂ।
ਹੂੰ ਹੂੰ
ਤੇ ਜਦੋਂ ਮੈਂ ਘਰ ਆਈ ਤੇ ਇਹਨਾਂ ਨਿਕਲਦਿਆਂ ਨੂੰ ਦੇਖਿਆ, ਦੋ ਜਣੇ ਘਰੋਂ ਸਾਡੇ ਚੱਲੇ ਸੀ ਤੇ ਮੈਨੂੰ ਨਹੀਂ ਪਤਾ ਕੋਈ ਕੰਮ ਆਏ ਸੀ ਕਿ ਕੋਈ ਗੱਲ ਹੋਈ ਹੈ, ਮੈਨੂੰ ਨਹੀਂ ਪਤਾ ਸੀ।
ਹੂੰ ਹੂੰ
ਜਦੋਂ ਮੈਂ ਘਰ ਆਈ ਤੇ ਮੈਂ ਉਹਦੇ ਹੱਥ ਪੈਰ ਧੋਤੇ ਤੇ ਮੈਂ ਆਖਾਂ ਮੇਰੀ ਭਰਜਾਈ ਅੰਦਰ ਰੋਂਦੀ ਪਈ ਸੀ। ਮੈਂ ਕੀ ਪਤਾ ਮੇਰੇ ਭਰਾ ਨੂੰ ਯਾਦ ਕਰਕੇ ਰੋਂਦੀ ਪਈ ਹੋਵੇ, ਦਿਲ 'ਚ ਮਾੜਾ ਦਿਲ ਕੀਤੀ ਖੜੇ।
ਹੂੰ ਹੂੰ।
ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਮੇਰੀ ਭਰਜਾਈ ਨੂੰ ਮੈਂ ਵੇਖਿਆ, ਮੇਰੀ ਭਰਜਾਈ ਐਂ।
ਜ਼ਬਰਦਸਤ ਇਹਦੇ ਨਾਲ ਜ਼ਬਰਦਸਤੀ ਉਹਨੇ?
ਹਾਂਜੀ। ਹਾਂਜੀ, ਜ਼ਬਰਦਸਤੀ ਹੋਈ। ਇਹਨੇ ਮੈਨੂੰ ਗੱਲ ਕੀਤੀ ਇਸ ਤਰ੍ਹਾਂ ਆਪਣਾ ਮਲਕੀਤ ਤੇ ਬਗੀਚਾ ਬਗੀਚ ਤੇ ਹਾਂਜੀ, ਕੁੱਟਮਾਰ ਕੀਤੀ।
ਕੁੱਟ ਕੁੱਟਮਾਰ ਕੀਤੀ?
ਇਹਨੇ ਮੈਨੂੰ ਦੱਸਿਆ, ਆਂਦੀ ਮੇਰੇ ਨਾਲ ਆਹ ਗੱਲਬਾਤ ਹੋਈ।
ਹੂੰ ਹੂੰ।
ਹਾਂਜੀ, ਜ਼ਬਰਦਸਤੀ ਹੋਈ ਮੇਰੇ ਨਾਲ।
ਫਿਰ ਦਾਖਲ ਕਰਾਇਆ?
ਹਾਂਜੀ, ਫਿਰ ਮੈਂ ਦਾਖਲ ਆਈ ਸੀ, ਮੈਂ ਇਹਨਾਂ ਦਾਖਲ ਕਰਾਇਆ 5-6 ਦਿਨਾਂ ਬਾਅਦ ਇਹਨੇ ਭਰਾ ਦੀ ਰਾਇ ਲਈ।
ਹੂੰ ਹੂੰ।
ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਅਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਉਹਦੇ ਵਿੱਚ FIR ਦਰਜ ਹੋ ਗਈ ਹੈ ਤੇ ਤਫਤੀਸ਼ ਜਾਰੀ ਹੈ। ਜਦੋਂ ਵੀ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕਰਤਾ ਜਾਵੇਗਾ ਜਲਦੀ।
ਕਿੰਨੇ ਦੋਸ਼ੀਆਂ ਤੇ ਕੀਤਾ ਗਿਆ ਸੀ ਸਰ? ਦੋ ਰੱਖੇ?
ਦੋ ਤੇ।
ਅੱਛਾ, ਦੋਸ਼ੀਆਂ ਦੇ ਅਜੇ ਤੱਕ ਭਾਲ ਨਹੀਂ ਕੀਤੀ ਸਰ?
ਨਹੀਂ, ਉਹ ਫਰਾਰ ਨੇ, ਪਾਰਟੀਆਂ ਰੇਡ ਰੂਡ ਕਰਦੀਆਂ।
ਹੂੰ ਹੂੰ।
ਆ ਜਾਣਾ ਕਾਬੂ ਜਲਦੀ।
ਜਲਦੀ ਕਾਬੂ ਕਰ ਲਓ।
ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਆਰੋਪੀਆਂ ਨੂੰ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।